ਜੇ ਅਲਬਰਟਾ ਨੇ ਕੈਨੇਡਾ ਨੂੰ ਅਲਵਿਦਾ ਕਹਿ ਦਿੱਤਾ ਤਾਂ ਕੀ ਹੋਵੇਗਾ? ਤੁਹਾਡੇ ਪੈਸੇ, ਸਿਹਤ ਸੰਭਾਲ ਅਤੇ ਪਾਸਪੋਰਟ ਦਾ ਕੀ ਬਣੇਗਾ? ਕੀ ਅਲਬਰਟਾ ਆਪਣੀ ਕਿਸਮਤ ਖੁਦ ਲਿਖ ਸਕੇਗਾ ਜਾਂ ਇਹ ਸੁਪਨਾ ਟੁੱਟ ਜਾਵੇਗਾ? ਹਰ ਤਿੰਨ ਵਿੱਚੋਂ ਇੱਕ ਅਲਬਰਟਨ ਅੱਜ ਕੈਨੇਡਾ ਤੋਂ ਵੱਖ ਹੋਣ ਲਈ ਵੋਟ ਦੇਣ ਨੂੰ ਤਿਆਰ ਹੈ। ਆਓ ਸਧਾਰਨ ਸ਼ਬਦਾਂ ਵਿੱਚ ਸਮਝੀਏ ਕਿ ਆਜ਼ਾਦ ਅਲਬਰਟਾ ਦਾ ਮਤਲਬ ਕੀ ਹੋਵੇਗਾ। ਅਲਬਰਟਾ ਦੇ ਲੋਕ ਓਟਾਵਾ ਨਾਲ ਨਾਰਾਜ਼ ਹਨ। ਉਹ ਮਹਿਸੂਸ ਕਰਦੇ ਹਨ ਕਿ ਉਹਨਾਂ ਦਾ ਸੂਬਾ, ਜੋ ਕੈਨੇਡਾ ਦਾ 80% ਤੇਲ ਦਿੰਦਾ ਹੈ, ਨੂੰ ਸਤਿਕਾਰ ਦੀ ਬਜਾਏ ਸਜ਼ਾ ਮਿਲਦੀ ਹੈ। ਸੰਘੀ ਸਰਕਾਰ ਦਾ ਕਾਰਬਨ ਟੈਕਸ ਅਲਬਰਟਾ ਤੇ ਸਖਤ ਅਸਰ ਕਰਦਾ ਹੈ, ਕਿਉਂਕਿ ਇੱਥੇ ਊਰਜਾ ਦਾ ਕੰਮ ਜ਼ਿਆਦਾ ਹੈ। ਅਲਬਰਟਾ ਚਾਹੁੰਦਾ ਹੈ ਕਿ ਉਹ ਆਪਣਾ ਤੇਲ ਸਿਰਫ ਅਮਰੀਕਾ ਨੂੰ ਨਹੀਂ, ਸਗੋਂ ਦੁਨੀਆ ਭਰ ਵਿੱਚ ਵੇਚੇ। ਪਰ ਇਸ ਲਈ ਪਾਈਪਲਾਈਨਾਂ ਚਾਹੀਦੀਆਂ ਹਨ ਅਤੇ ਓਟਾਵਾ ਜਾਂ ਹੋਰ ਸੂਬੇ ਅਕਸਰ ਰੁਕਾਵਟਾਂ ਪਾਉਂਦੇ ਹਨ। ਅਲਬਰਟਾ ਹਰ ਸਾਲ ਅਰਬਾਂ ਰੁਪਏ ਸੰਘੀ ਸਮਾਨਤਾ ਪ੍ਰਣਾਲੀ ਵਿੱਚ ਦਿੰਦਾ ਹੈ, ਪਰ ਜਦੋਂ ਅਲਬਰਟਾ ਨੂੰ ਮੁਸੀਬਤ ਪੈਂਦੀ ਹੈ ਤਾਂ ਉਸ ਨੂੰ ਕੁਝ ਨਹੀਂ ਮਿਲਦਾ। ਲੋਕਾਂ ਨੂੰ ਲੱਗਦਾ ਹੈ ਕਿ ਉਹ ਸਖਤ ਮਿਹਨਤ ਕਰਦੇ ਹਨ, ਪਰ ਓਟਾਵਾ ਉਹਨਾਂ ਦੇ ਰਾਹ ਵਿੱਚ ਖੜ੍ਹਾ ਹੈ। ਅਲਬਰਟਾ ਦੀਆਂ ਮੰਗਾਂ ਸਧਾਰਨ ਹਨ। ਸਾਨੂੰ ਆਪਣਾ ਤੇਲ ਵਧੇਰੇ ਦੇਸ਼ਾਂ ਨੂੰ ਵੇਚਣ ਦਿਓ, ਪਾਈਪਲਾਈਨਾਂ ਬਣਾਉਣ ਦੀ ਇਜਾਜ਼ਤ ਦਿਓ ਅਤੇ ਸਾਡੀ ਕਮਾਈ ਸਾਡੇ ਕੋਲ ਰਹਿਣ ਦਿਓ। ਪਰ ਓਟਾਵਾ ਅਕਸਰ ਰੋਕਦਾ ਹੈ। ਉਹ ਕਹਿੰਦੇ ਹਨ ਕਿ ਉਹ ਜਲਵਾਯੂ ਟੀਚਿਆਂ ਨੂੰ ਪੂਰਾ ਕਰਨਾ ਚਾਹੁੰਦੇ ਹਨ ਅਤੇ ਤੇਲ ਘਟਾਉਣਾ ਜ਼ਰੂਰੀ ਹੈ। ਪਰ ਅਲਬਰਟਾ ਵਿੱਚ ਲੋਕ ਸੋਚਦੇ ਹਨ ਕਿ ਇਹ ਉਹਨਾਂ ਨਾਲ ਨਾਇਨਸਾਫ਼ੀ ਹੈ। ਜੇ ਅਲਬਰਟਾ ਆਜ਼ਾਦ ਹੋਣ ਦਾ ਫੈਸਲਾ ਕਰੇ ਤਾਂ ਸਭ ਤੋਂ ਪਹਿਲਾਂ ਰੈਫਰੈਂਡਮ ਹੋਵੇਗਾ। ਸਵਾਲ ਸਾਫ਼ ਹੋਵੇਗਾ ਕਿ ਅਲਬਰਟਾ ਆਜ਼ਾਦ ਦੇਸ਼ ਬਣੇ? ਜੇ ਜ਼ਿਆਦਾ ਲੋਕ ਹਾਂ ਕਹਿਣ ਤਾਂ ਓਟਾਵਾ ਨਾਲ ਗੱਲਬਾਤ ਸ਼ੁਰੂ ਹੋਵੇਗੀ। ਇਹ ਗੱਲਬਾਤ ਲੰਬੀ ਅਤੇ ਮੁਸ਼ਕਲ ਹੋਵੇਗੀ। ਆਜ਼ਾਦੀ ਦਾ ਮਤਲਬ ਹੈ ਵੱਡੀਆਂ ਜ਼ਿੰਮੇਵਾਰੀਆਂ। ਅਲਬਰਟਾ ਨੂੰ ਆਪਣੀ ਪੁਲਿਸ, ਅਦਾਲਤਾਂ ਅਤੇ ਫੌਜ ਬਣਾਉਣੀ ਪਵੇਗੀ। ਕੈਨੇਡੀਅਨ ਪਾਸਪੋਰਟ ਖਤਮ ਹੋ ਜਾਣਗੇ ਅਤੇ ਅਲਬਰਟਾ ਨੂੰ ਆਪਣਾ ਪਾਸਪੋਰਟ ਸਿਸਟਮ ਸ਼ੁਰੂ ਕਰਨਾ ਪਵੇਗਾ। ਦੂਜੇ ਦੇਸ਼ਾਂ ਨਾਲ ਵੀਜ਼ਾ ਅਤੇ ਵਪਾਰ ਸਮਝੌਤੇ ਵੀ ਖੁਦ ਕਰਨੇ ਪੈਣਗੇ। ਕਰਜ਼ਾ ਵੀ ਇੱਕ ਵੱਡਾ ਮੁੱਦਾ ਹੋਵੇਗਾ। ਅਲਬਰਟਾ ਨੂੰ ਕੈਨੇਡਾ ਦੇ ਕਰਜ਼ੇ ਦਾ 14 ਅਰਬ ਡਾਲਰ ਦਾ ਹਿੱਸਾ ਅਦਾ ਕਰਨਾ ਪੈ ਸਕਦਾ ਹੈ, ਜੋ ਉਸ ਦੇ ਆਪਣੇ 86 ਅਰਬ ਡਾਲਰ ਦੇ ਕਰਜ਼ੇ ਨਾਲ ਜੁੜ ਜਾਵੇਗਾ। ਇਹ ਪ੍ਰਤੀ ਵਿਅਕਤੀ 50,000 ਡਾਲਰ ਤੋਂ ਵੱਧ ਬਣਦਾ ਹੈ। ਪਾਣੀ ਦੀ ਸਪਲਾਈ ਵੀ ਮੁਸ਼ਕਲ ਹੋ ਸਕਦੀ ਹੈ। ਅਲਬਰਟਾ ਕੋਲ ਕੈਨੇਡਾ ਦੇ ਸਿਰਫ 2.2% ਤਾਜ਼ਾ ਪਾਣੀ ਹੈ। ਓਟਾਵਾ ਨਾਲ ਇਸ ਤੇ ਵੀ ਗੱਲਬਾਤ ਕਰਨੀ ਪਵੇਗੀ। ਪੈਨਸ਼ਨ ਦੀ ਲੜਾਈ ਵੀ ਸਖਤ ਹੋਵੇਗੀ। ਅਲਬਰਟਾ ਕਹਿੰਦਾ ਹੈ ਕਿ ਉਹ ਕੈਨੇਡਾ ਪੈਨਸ਼ਨ ਪਲਾਨ ਵਿੱਚ ਬਹੁਤ ਪੈਸਾ ਪਾਉਂਦਾ ਹੈ, ਪਰ ਘੱਟ ਵਾਪਸ ਮਿਲਦਾ ਹੈ। ਪ੍ਰੀਮੀਅਰ ਸਮਿਥ ਦਾ ਦਾਅਵਾ ਹੈ ਕਿ ਅਲਬਰਟਾ ਨੂੰ 50% ਤੋਂ ਵੱਧ ਪੈਨਸ਼ਨ ਫੰਡ ਮਿਲ ਸਕਦਾ ਹੈ, ਪਰ ਓਟਾਵਾ ਇਸ ਨੂੰ ਘੱਟ ਦੱਸਦਾ ਹੈ। ਸਿਹਤ ਸੰਭਾਲ ਦਾ ਕੀ? ਅਲਬਰਟਾ ਨੂੰ ਸੰਘੀ ਸਰਕਾਰ ਤੋਂ 5 ਤੋਂ 6 ਅਰਬ ਡਾਲਰ ਸਾਲਾਨਾ ਮਿਲਦੇ ਹਨ। ਆਜ਼ਾਦੀ ਨਾਲ ਇਹ ਪੈਸਾ ਖਤਮ ਹੋ ਜਾਵੇਗਾ। ਅਲਬਰਟਾ ਨੂੰ ਜਾਂ ਤਾਂ ਟੈਕਸ ਵਧਾਉਣੇ ਪੈਣਗੇ ਜਾਂ ਅਮਰੀਕੀ ਸ਼ੈਲੀ ਦੀ ਪ੍ਰਾਈਵੇਟ ਸਿਹਤ ਸੰਭਾਲ ਅਪਣਾਉਣੀ ਪਵੇਗੀ। ਅਰਥ ਵਿਵਸਥਾ ਦੀ ਗੱਲ ਕਰੀਏ, ਅਲਬਰਟਾ ਦਾ ਤੇਲ, ਗੈਸ ਅਤੇ ਖੇਤੀਬਾੜੀ ਮਜ਼ਬੂਤ ਹੈ, ਪਰ ਆਜ਼ਾਦੀ ਨਾਲ ਅਨਿਸ਼ਚਿਤਤਾ ਵਧ ਸਕਦੀ ਹੈ। ਨਿਵੇਸ਼ਕ ਡਰ ਸਕਦੇ ਹਨ ਅਤੇ ਕੰਪਨੀਆਂ ਨੌਕਰੀਆਂ ਜਾਂ ਵਿਸਥਾਰ ਰੋਕ ਸਕਦੀਆਂ ਹਨ।
Alberta 25 ਅਰਬ ਡਾਲਰ ਦਾ ਮਾਲ ਨਿਰਯਾਤ ਕਰਦਾ ਹੈ, ਜਿਸ ਵਿੱਚ 90% ਅਮਰੀਕਾ ਜਾਂਦਾ ਹੈ। ਆਜ਼ਾਦੀ ਨਾਲ ਕੈਨੇਡਾ ਦੇ ਵਪਾਰ ਸਮਝੌਤੇ ਖਤਮ ਹੋ ਜਾਣਗੇ ਅਤੇ ਨਵੇਂ ਸਮਝੌਤੇ ਕਰਨ ਵਿੱਚ ਸਮਾਂ ਲੱਗੇਗਾ। ਜੇ ਸਭ ਕੁਝ ਠੀਕ ਚੱਲੇ ਤਾਂ ਅਲਬਰਟਾ ਘੱਟ ਟੈਕਸ ਅਤੇ ਵਪਾਰ ਅਨੁਕੂਲ ਨੀਤੀਆਂ ਨਾਲ ਚਮਕ ਸਕਦਾ ਹੈ। ਅਮਰੀਕਾ ਸ਼ਾਇਦ ਵਧੇਰੇ ਨਿਵੇਸ਼ ਕਰੇ ਅਤੇ ਅਲਬਰਟਾ ਤੇਲ ਨਾਲ ਵਿਸ਼ਵ ਵਿੱਚ ਵੱਡਾ ਨਾਮ ਬਣ ਸਕਦਾ ਹੈ। ਪਰ ਇਸ ਵਿੱਚ ਸਮਾਂ ਅਤੇ ਸਿਆਣਪ ਚਾਹੀਦੀ ਹੈ। ਕੁਝ ਲੋਕ ਸੁਪਨਾ ਦੇਖਦੇ ਹਨ ਕਿ ਅਲਬਰਟਾ ਅਮਰੀਕਾ ਦਾ 55 ਸੂਬਾ ਬਣੇ। ਇਹ ਅਸੰਭਵ ਨਹੀਂ, ਪਰ ਬਹੁਤ ਮੁਸ਼ਕਲ ਹੈ। ਪਹਿਲਾਂ ਅਲਬਰਟਾ ਨੂੰ ਕੈਨੇਡਾ ਤੋਂ ਵੱਖ ਹੋਣਾ ਪਵੇਗਾ ਅਤੇ ਅਮਰੀਕੀ ਕਾਂਗਰਸ ਦੀ ਮਨਜ਼ੂਰੀ ਚਾਹੀਦੀ ਹੋਵੇਗੀ। ਇਸ ਨਾਲ ਅਲਬਰਟਾ ਨੂੰ ਅਮਰੀਕੀ ਨਿਯਮ ਅਪਣਾਉਣੇ ਪੈਣਗੇ ਅਤੇ ਉਹ ਸਮਾਜਿਕ ਸੁਰੱਖਿਆ ਗੁਆ ਸਕਦਾ ਹੈ। ਆਜ਼ਾਦੀ ਦੀਆਂ ਮਿਸਾਲਾਂ ਦੁਨੀਆ ਵਿੱਚ ਹਨ। ਸਕਾਟਲੈਂਡ ਨੇ 1400 ਵਿੱਚ ਵੋਟ ਕੀਤੀ ਅਤੇ ਯੂਕੇ ਵਿੱਚ ਰਹਿਣ ਦਾ ਫੈਸਲਾ ਕੀਤਾ, ਪਰ ਇਸ ਨਾਲ ਅਰਥ ਵਿਵਸਥਾ ਨੂੰ ਨੁਕਸਾਨ ਹੋਇਆ। ਕੌਣ ਜਿੱਤੇਗਾ? ਅਲਬਰਟਾ ਦੇ ਵੱਡੇ ਨੇਤਾ ਅਤੇ ਕਾਰੋਬਾਰੀ ਫਾਇਦਾ ਲੈ ਸਕਦੇ ਹਨ। ਅਮਰੀਕੀ ਕੰਪਨੀਆਂ ਸਸਤੇ ਸਰੋਤ ਲੈ ਸਕਦੀਆਂ ਹਨ, ਪਰ ਆਮ ਲੋਕਾਂ ਨੂੰ ਸਾਲਾਂ ਦੀ ਅਨਿਸ਼ਚਿਤਤਾ ਝੱਲਣੀ ਪੈ ਸਕਦੀ ਹੈ। ਕੀ ਅਲਬਰਟਾ ਆਜ਼ਾਦੀ ਨਾਲ ਚਮਕੇਗਾ? ਸ਼ਾਇਦ, ਜੇ ਸਹੀ ਯੋਜਨਾ ਅਤੇ ਨੇਤਰਤਵ ਹੋਵੇ, ਪਰ ਕੀ ਇਹ ਸਭ ਮੁਸੀਬਤਾਂ ਦੇ ਲਾਇਕ ਹੋਵੇਗਾ? ਇਹ ਫੈਸਲਾ ਅਲਬਰਟਨ ਨੂੰ ਕਰਨਾ ਹੈ।